ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਗੱਲ ਕਰ ਰਹੇ ਹਾਂ, ਗੁਰਦੁਆਰਾ ਸਾਹਿਬਾਨ ਦੀਆਂ ਜਾਇਦਾਦਾਂ ਦਾ ਪ੍ਰਬੰਧਨ ਤੇ ਖਾਸ ਕਰਕੇ ਜੋ ਕਥਿਤ ਦੁਰਵਰਤੋਂ ਦੇ ਦੋਸ਼ ਲੱਗ ਰਹੇ ਨੇ। ਸਾਡੇ ਕੋਲ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਦੇ ਕੁਝ ਬਿਆਨਾਂ ਦੇ ਅੰਸ਼ ਨੇ ਤੇ ਅੱਜ ਆਪਾਂ ਇਹਨਾਂ ਦੋਸ਼ਾਂ ਤੇ ਜਵਾਬਾਂ ਨੂੰ ਮਤਲਬ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ, ਤੇ ਇਹ ਬਹੁਤ ਜ਼ਰੂਰੀ ਵੀ ਹੈ, ਖਾਸ ਕਰਕੇ ਤਰਨ ਤਾਰਨ ਸਾਹਿਬ ਦੀ ਜ਼ਮੀਨ ਦਾ ਮੁੱਦਾ ਕਾਫੀ ਹੈ ਕਹਿ ਲਓ ਭਖਿਆ ਹੋਇਆ ਹੈ। ਦਾਅਵਾ ਇਹ ਹੈ ਕਿ ਜਿਹੜੀ ਜ਼ਮੀਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਦਾਨ ਹੋਈ ਸੀ, ਜਿਸ ਨੂੰ ਵੇਚਿਆ ਨਹੀਂ ਜਾਣਾ ਚਾਹੀਦਾ ਸੀ, ਉਸ ਨੂੰ ਪ੍ਰਬੰਧਕ ਕਮੇਟੀ ਨੇ ਨਿਲਾਮ ਕਰ ਦਿੱਤਾ।
ਇਹ ਤਾਂ ਮਤਲਬ ਗੰਭੀਰ ਗੱਲ ਲੱਗਦੀ ਹੈ।
ਬਿਲਕੁਲ, ਕਿਉਂਕਿ ਇਹ ਜ਼ਮੀਨਾਂ ਤਾਂ ਸੰਗਤ ਦੀ ਅਮਾਨਤ ਹੁੰਦੀਆਂ ਨੇ।
ਤੇ ਇਹਦੇ ਜਵਾਬ 'ਚ ਕੀ ਕਿਹਾ ਗਿਆ? ਬਿਆਨਾਂ 'ਚ ਕੀ ਜ਼ਿਕਰ ਹੈ?
ਦੇਖੋ, ਬਿਆਨਾਂ ਮੁਤਾਬਿਕ ਕਮੇਟੀ ਦੇ ਸਕੱਤਰ ਸਾਹਿਬ ਨੇ ਤਾਂ ਪਹਿਲਾਂ ਇਹਨੂੰ ਤੱਥਹੀਣ ਕਿਹਾ ਹੈ। ਪਰ ਨਾਲ ਹੀ ਇੱਕ ਅਜੀਬ ਜਿਹੀ ਪੇਸ਼ਕਸ਼ ਵੀ ਕਰ ਦਿੱਤੀ। ਉਹਨਾਂ ਕਿਹਾ ਕਿ ਜੇ ਕੋਈ ਉਹ ਜ਼ਮੀਨ 55 ਲੱਖ 'ਚ ਲੈ ਲਵੇ ਤਾਂ ਠੀਕ ਹੈ, ਜਦਕਿ ਦੋਸ਼ ਸੀ ਕਿ 60 ਲੱਖ 'ਚ ਵੇਚੀ ਗਈ।
ਓਹੋ, ਇਹ ਤਾਂ ਗੱਲ ਨੂੰ ਹੋਰ ਉਲਝਾਉਂਦਾ ਹੈ। ਇਸ ਤੇ ਫਿਰ ਸਾਬਕਾ ਜਥੇਦਾਰ ਸਾਹਿਬ ਦੇ ਕੀ ਸਵਾਲ ਸਨ?
ਹਾਂਜੀ, ਉਹਨਾਂ ਦੇ ਬਿਆਨਾਂ 'ਚ ਬੜੇ ਸਿੱਧੇ ਤੇ ਤਿੱਖੇ ਸਵਾਲ ਨੇ। ਪਹਿਲਾਂ ਤਾਂ ਇਹੀ ਕਿ ਕੀ ਕਮੇਟੀ ਕੋਲ ਗੁਰੂ ਦੀ ਅਮਾਨਤ ਵੇਚਣ ਦਾ ਹੱਕ ਹੈ?
ਸਹੀ ਗੱਲ ਹੈ।
ਦੂਜਾ, ਜੇ ਕਬਜ਼ੇ ਦਾ ਡਰ ਸੀ ਜਿਵੇਂ ਕਿਹਾ ਜਾਂਦਾ ਹੈ, ਤਾਂ ਉਹ ਜ਼ਮੀਨ ਲੋੜਵੰਦ ਸੇਵਾਦਾਰਾਂ ਨੂੰ, ਗ੍ਰੰਥੀਆਂ ਨੂੰ ਰਹਿਣ ਲਈ ਕਿਉਂ ਨਹੀਂ ਦੇ ਦਿੱਤੀ?
ਹਾਂ, ਇਹ ਵੀ ਇੱਕ ਨੁਕਤਾ ਹੈ।
ਤੇ ਤੀਸਰਾ, ਜੇ ਪਹਿਲਾਂ ਮਤਲਬ ਕਹਿੰਦੇ ਨੇ 30-40 ਵਾਰ ਨਿਲਾਮੀ ਰੱਦ ਹੋਈ ਸੀ, ਤਾਂ ਹੁਣ ਇੰਨੀ ਕੀ ਕਾਹਲੀ ਪੈ ਗਈ ਵੇਚਣ ਦੀ?
ਇਹ ਸਵਾਲ ਸਿੱਧਾ ਪ੍ਰਬੰਧਨ ਤੇ ਉਹਨਾਂ ਦੀ ਜਵਾਬਦੇਹੀ ਤੇ ਉੱਠਦੇ ਨੇ।
ਬਿਲਕੁਲ, ਤੇ ਬਿਆਨਾਂ ਵਿੱਚ ਇੱਕ ਖੁੱਲ੍ਹੀ ਪ੍ਰੈਸ ਕਾਨਫਰੰਸ ਜਾਂ ਗੱਲਬਾਤ ਦਾ ਸੱਦਾ ਵੀ ਦਿੱਤਾ ਗਿਆ ਤਾਂ ਕਿ ਸੱਚ ਸਾਹਮਣੇ ਆ ਸਕੇ।
ਪਰ ਗੱਲ ਸਿਰਫ ਤਰਨਤਾਰਨ ਤੱਕ ਹੀ ਨਹੀਂ ਲੁਕਦੀ, ਸ਼ਾਇਦ ਹੋਰ ਵੀ ਮਾਮਲੇ ਨੇ।
ਹਾਂਜੀ, ਬਿਆਨਾਂ 'ਚ ਕਈ ਹੋਰ ਜਾਇਦਾਦਾਂ ਦੇ ਸੌਦਿਆਂ ਤੇ ਵੀ ਉਂਗਲ ਚੁੱਕੀ ਗਈ ਹੈ।
ਜਿਵੇਂ ਕਿ?
ਜਿਵੇਂ ਅਨੰਦਪੁਰ ਸਾਹਿਬ 'ਚ ਇੱਕ ਕੋਠੀ ਦੇ ਸੌਦੇ ਦਾ ਜ਼ਿਕਰ ਹੈ। ਦਾਅਵਾ ਹੈ ਕਿ ਕਿਸੇ ਮੈਨੇਜਰ ਨੇ ਪਹਿਲਾਂ 60 ਲੱਖ 'ਚ ਖਰੀਦੀ ਤੇ ਫਿਰ ਉਹੀ ਕੋਠੀ ਕਮੇਟੀ ਨੂੰ 1 ਕਰੋੜ 70 ਲੱਖ 'ਚ ਵੇਚ ਦਿੱਤੀ।
ਓ, ਇਹ ਤਾਂ ਬਹੁਤ ਵੱਡਾ ਫਰਕ ਹੈ।
ਹਾਂਜੀ, ਤੇ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ 'ਚ ਜ਼ਮੀਨ ਖਰੀਦਣ ਵੇਲੇ ਕਥਿਤ ਤੌਰ ਤੇ ਬਿੱਲਾਂ 'ਚ ਹੇਰਫੇਰ ਦੀ ਗੱਲ ਵੀ ਹੈ।
ਕੀ ਮਤਲਬ, ਕਿਵੇਂ ਦਾ ਹੇਰਫੇਰ?
ਦਾਅਵਾ ਇਹ ਹੈ ਕਿ ਜ਼ਮੀਨ ਖਰੀਦੀ ਗਈ 35 ਲੱਖ ਪ੍ਰਤੀ ਏਕੜ ਦੇ ਹਿਸਾਬ ਨਾਲ, ਪਰ ਬਿੱਲ ਬਣਾਏ ਗਏ 46 ਲੱਖ ਪ੍ਰਤੀ ਏਕੜ ਦੇ। ਫਿਰ ਚੋਲਾ ਸਾਹਿਬ ਦੀ ਜ਼ਮੀਨ ਘੱਟ ਠੇਕੇ ਤੇ ਦੇਣ ਦਾ ਤੇ ਦੁਕਾਨਾਂ ਰਿਸ਼ਤੇਦਾਰਾਂ ਨੂੰ ਘੱਟ ਕਿਰਾਏ ਤੇ ਦੇਣ ਦਾ ਦੋਸ਼ ਵੀ ਹੈ।
ਇਹ ਸਾਰਾ ਕੁਝ ਮਤਲਬ ਵਿੱਤੀ ਪ੍ਰਬੰਧਨ ਵੱਲ ਇਸ਼ਾਰਾ ਕਰਦਾ ਹੈ।
ਬਿਲਕੁਲ। ਇੱਕ ਹੋਰ ਗੱਲ ਘਿਓ ਦੀ ਖਰੀਦ ਬਾਰੇ ਵੀ ਹੈ। ਉਹ ਕੀ?
ਬਈ ਸਥਾਨਕ ਉਤਪਾਦਕਾਂ ਤੋਂ ਲੈਣ ਦੀ ਬਜਾਏ ਉੱਤਰਾਖੰਡ ਜਾਂ ਪੂਨੇ ਤੋਂ ਮਹਿੰਗਾ ਘਿਓ ਮੰਗਵਾਇਆ ਗਿਆ। ਇਹ ਵੀ ਇੱਕ ਸਵਾਲ ਹੈ ਕਿ ਕਿਉਂ?
ਤੇ ਅੰਬ ਸਾਹਿਬ ਮੁਹਾਲੀ ਵਾਲੀ ਜ਼ਮੀਨ ਦਾ ਕੀ ਮਾਮਲਾ ਹੈ?
ਉੱਥੇ ਦਾਅਵਾ ਹੈ ਕਿ ਗੁਰਦੁਆਰਾ ਸਾਹਿਬ ਦੀ ਜ਼ਮੀਨ ਮਾਲ ਬਣਾਉਣ ਵਾਸਤੇ ਵੇਚਣ ਦੀ ਗੱਲ ਹੋਈ।
ਉਹ ਰਾਮਦਾਸ ਮੈਡੀਕਲ ਕਾਲਜ ਦੀਆਂ ਫੀਸਾਂ ਦਾ ਮੁੱਦਾ।
ਹਾਂ, ਸੁਣਿਆ ਸੀ ਇਸ ਬਾਰੇ।
ਕਹਿੰਦੇ ਨੇ ਕਿ ਫੀਸਾਂ ਬਹੁਤ ਜ਼ਿਆਦਾ ਹਨ, ਖਾਸ ਕਰਕੇ ਸਿੱਖ ਵਿਦਿਆਰਥੀਆਂ ਲਈ ਵੀ, ਜੋ ਕਿ ਚਿੰਤਾ ਵਾਲੀ ਗੱਲ ਹੈ।
ਤੇ ਦੂਜਾ ਮੁੱਦਾ?
ਉਹ ਸ਼ਾਇਦ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਾਤਨ ਸਰੂਪਾਂ ਦਾ ਗਾਇਬ ਹੋ ਜਾਣਾ।
ਹਾਂਜੀ, ਇਹ ਬਹੁਤ ਗੰਭੀਰ ਮਾਮਲਾ ਹੈ।
ਤੇ ਬਿਆਨਾਂ ਮੁਤਾਬਿਕ ਇਸ ਤੇ ਕੋਈ ਠੋਸ ਕਾਰਵਾਈ ਜਾਂ ਜਵਾਬ ਨਹੀਂ ਮਿਲਿਆ, ਜਿਹੜਾ ਕਿ ਵਿਰਾਸਤ ਦੇ ਸਾਂਭ ਸੰਭਾਲ ਤੇ ਵੱਡਾ ਸਵਾਲੀਆ ਨਿਸ਼ਾਨ ਲਾਉਂਦਾ ਹੈ।
ਠੀਕ ਹੈ, ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਬਿਆਨ ਮੁੱਖ ਤੌਰ ਤੇ ਪਾਰਦਰਸ਼ਿਤਾ, ਜਵਾਬਦੇਹੀ, ਪੈਸੇ ਤੇ ਜਾਇਦਾਦ ਦੀ ਸਹੀ ਵਰਤੋਂ ਤੇ ਆਪਣੀ ਵਿਰਾਸਤ ਦੀ ਸੰਭਾਲ ਤੇ ਜ਼ੋਰ ਦੇ ਰਹੇ ਨੇ।
ਬਿਲਕੁਲ। ਤੇ ਇਹ ਦੁਬਾਰਾ ਕਹਿਣਾ ਜ਼ਰੂਰੀ ਹੈ ਕਿ ਅਸੀਂ ਸਿਰਫ ਉਹਨਾਂ ਦਾਅਵਿਆਂ ਨੂੰ ਦੱਸ ਰਹੇ ਹਾਂ ਜੋ ਇਹਨਾਂ ਬਿਆਨਾਂ 'ਚ ਨੇ। ਇਹਨਾਂ ਦੀ ਪੁਸ਼ਟੀ ਕਰਨਾ ਜਾਂ ਗਲਤ ਕਹਿਣਾ ਸਾਡਾ ਕੰਮ ਨਹੀਂ।
ਸਹੀ ਗੱਲ।
ਪਰ ਇਹ ਬਿਆਨ ਸਪਸ਼ਟ ਤੌਰ ਤੇ ਇੱਕ ਜਾਂਚ ਜਾਂ ਖੁੱਲ੍ਹੀ ਗੱਲਬਾਤ ਦੀ ਮੰਗ ਕਰਦੇ ਨੇ।
ਤਾਂ ਫਿਰ ਸਿੱਟਾ ਕੀ ਕੱਢੀਏ? ਸਾਫ਼ ਹੈ ਕਿ ਗੁਰਦੁਆਰਾ ਪ੍ਰਬੰਧਨ, ਖਾਸ ਕਰਕੇ ਜਾਇਦਾਦਾਂ ਨੂੰ ਲੈ ਕੇ ਬਹੁਤ ਗੰਭੀਰ ਮਤਭੇਦ ਨੇ, ਸਵਾਲ ਨੇ ਤੇ ਪਾਰਦਰਸ਼ਤਾ ਤੇ ਜਵਾਬਦੇਹੀ ਦੀ ਮੰਗ ਬਹੁਤ ਜ਼ੋਰ ਨਾਲ ਉੱਠ ਰਹੀ ਹੈ।
ਹਾਂ ਜੀ, ਕਿਉਂਕਿ ਇਹ ਮੁੱਦੇ ਸਿੱਧਾ ਸੰਗਤ ਦੇ ਵਿਸ਼ਵਾਸ ਨਾਲ, ਸਾਡੀ ਵਿਰਾਸਤ ਨਾਲ, ਸਾਡੇ ਸਾਂਝੇ ਸਰੋਤਾਂ ਦੀ ਸਹੀ ਵਰਤੋਂ ਨਾਲ ਜੁੜੇ ਹੋਏ ਨੇ। ਬਿਆਨਾਂ ਵਿੱਚ ਸੰਗਤ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਆਪਣੀਆਂ ਸੰਸਥਾਵਾਂ ਦੀ ਰਾਖੀ ਕਰਨ।
ਇਹ ਸਾਰੀ ਵਿਚਾਰ ਚਰਚਾ ਤੋਂ ਬਾਅਦ ਇੱਕ ਸਵਾਲ ਮਨ ਚ ਆਉਂਦਾ ਹੈ ਕਿ ਭਵਿੱਖ ਵਿੱਚ ਜਿਹੜੇ ਸਾਡੇ ਵੱਡੇ ਧਾਰਮਿਕ ਅਦਾਰੇ ਨੇ, ਉਹਨਾਂ ਦੀਆਂ ਜਾਇਦਾਦਾਂ ਦੇ ਪ੍ਰਬੰਧਨ ਵਿੱਚ ਹੋਰ ਪਾਰਦਰਸ਼ਤਾ ਕਿਵੇਂ ਲਿਆਂਦੀ ਜਾ ਸਕਦੀ ਹੈ? ਕਿਹੜੇ ਕਦਮ ਚੁੱਕੇ ਜਾ ਸਕਦੇ ਨੇ ਤਾਂ ਕਿ ਸੰਗਤ ਦਾ ਭਰੋਸਾ ਬਣਿਆ ਰਹੇ? ਇਹ ਸੋਚਣ ਵਾਲੀ ਗੱਲ ਹੈ।